ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਨਵੇਂ ਕਾਨੂੰਨ ਦੇ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਟਰੱਕ ਆਪਰੇਟਰਾਂ ਦਾ ਇੱਕ ਵੱਡਾ ਰੋਸ ਵੇਖਣ ਨੂੰ ਮਿਲ ਰਿਹਾ ਹੈ।
ਲੋਕ ਸਭਾ ਖੇਤਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਨੇ ਅੱਜ ਬੰਗਾ ਖੇਤਰ ਦਾ ਦੌਰਾ ਕੀਤਾ ਤੇ ਉੱਥੇ ਵਿਕਾਸ ਕੰਮਾਂ ਦੇ ਲਈ ਚੈੱਕ ਵੀ ਵੰਡੇ।
ਬੀਤੇ ਦਿਨੀ ਟਰੱਕ ਆਪਰੇਟਰਾਂ ਵੱਲੋਂ ਕੀਤੀ ਗਈ ਹੜਤਾਲ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਸੰਗਰੂਰ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਸਰਕਾਰ ਨੂੰ 2 ਦਿਨ ਦਾ ਅਲਟੀਮੇਟਮ ਦਿੱਤਾ ਹੈ ਤੇ ਕਿਹਾ ਹੈ ਕਿ ਜੇ ਸਰਕਾਰ ਨੇ ਇਹ ਨਵਾਂ ਕਾਨੂੰਨ ਵਾਪਸ ਨਹੀਂ ਲਿਆ ਤਾਂ ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਨਵੇਂ ਕਾਨੂੰਨ ਦੇ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਟਰੱਕ ਆਪਰੇਟਰਾਂ ਦਾ ਇੱਕ ਵੱਡਾ ਰੋਸ ਵੇਖਣ ਨੂੰ ਮਿਲ ਰਿਹਾ ਹੈ।
ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਰੂਬਰੂ ਹੁੰਦੇ ਹੋਏ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਇਕੱਠੇ ਚੋਣਾਂ ਲੜਨ ਦੇ ਉੱਪਰ ਕਿਹਾ ਕਿ ਸਾਰੀਆਂ ਵਿਰੋਧੀ ਪਾਰਟੀਆਂ ਨੇ ਮਿਲ ਕੇ ਇੱਕ ਇੰਡੀਆ ਨਾਮ ਦੀ ਜਥੇਬੰਦੀ ਬਣਾਈ ਹੈ, ਜਿਸ ਦਾ ਮੁੱਖ ਮਕਸਦ ਉਸ ਸੰਵਿਧਾਨ ਦੀ ਰੱਖਿਆ ਕਰਨਾ ਹੈ ਜੋ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਬਣਾਇਆ ਸੀ ਤੇ ਇਹ ਸਮੱਸਿਆ ਕਿਸੇ ਇੱਕ ਸੂਬੇ ਦੀ ਸਮੱਸਿਆ ਨਹੀਂ ਹੈ, ਸਗੋਂ ਦੇਸ਼ ਦੇ ਹਰ ਸੂਬੇ ਦੀ ਸਮੱਸਿਆ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਕਈ ਸੂਬਿਆਂ ਦੇ ਵਿੱਚ ਕਾਂਗਰਸ ਪਾਰਟੀ ਨੇ ਖੇਤਰੀ ਪਾਰਟੀਆਂ ਜਾਂ ਹੋਰ ਪਾਰਟੀਆਂ ਦੇ ਸਾਹਮਣੇ ਚੋਣ ਲੜਨ ਦਾ ਐਲਾਨ ਕੀਤਾ ਹੈ ਤੇ ਇਸ ਦੇ ਲਈ ਕਾਂਗਰਸ ਦੇ ਪ੍ਰਧਾਨ ਮੱਲਿਕ ਅਰਜੁਨ ਖੜਗੇ ਨੇ ਇੱਕ ਕਮੇਟੀ ਦਾ ਗਠਨ ਵੀ ਕੀਤਾ ਹੈ।
ਬੀਤੇ ਦਿਨੀ ਟਰੱਕ ਆਪਰੇਟਰਾਂ ਵੱਲੋਂ ਕੀਤੀ ਗਈ ਹੜਤਾਲ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਸੰਗਰੂਰ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਸਰਕਾਰ ਨੂੰ 2 ਦਿਨ ਦਾ ਅਲਟੀਮੇਟਮ ਦਿੱਤਾ ਹੈ ਤੇ ਕਿਹਾ ਹੈ ਕਿ ਜੇ ਸਰਕਾਰ ਨੇ ਇਹ
ਪਾਰਟੀਆਂ ਨਾਲ ਨਹੀਂ ਲੜਨਗੇ ਰਲ ਕੇ, ਤੇ ਸਿੱਧੂ ਸਾਹਿਬ ਕਹਿੰਦੇ ਅਸੀਂ ਇਲੈਕਸ਼ਨ ਰਲ ਕੇ ਲੜਾਂਗੇ, ਤੁਹਾਡਾ ਕੀ ਵਿਚਾਰ ਹੈ?
ਦੇਖੋ, ਇੱਦਾਂ ਹੈ ਕਿ ਜਿਹੜੀ ਸਾਰੀ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਇਕੱਠੇ ਹੋ ਕੇ ਜਿਹੜੀ ਇੰਡੀਆ ਦੀ ਧਿੜ ਬਣਾਈ ਹੈ, ਉਹਦਾ ਮੁੱਖ ਮਕਸਦ ਇਹ ਹੈ ਕਿ ਜਿਹੜਾ ਸੰਵਿਧਾਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਿਰਜਿਆ ਸੀ, ਉਸ ਸੰਵਿਧਾਨ ਦੀ ਰੱਖਿਆ ਕਰਨਾ। ਔਰ ਇਸ ਸਮੱਸਿਆ ਦਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੈਗੇ ਹੋ, ਇਹ ਕੋਈ ਇੱਕ ਸੂਬੇ ਸਮੱਸਿਆ ਨਹੀਂ ਹੈਗੀ। ਕਈ ਸੂਬਿਆਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੇ ਉੱਥੇ ਦੇ ਖੇਤਰੀਆਂ ਪਾਰਟੀਆਂ ਨੇ ਜਾਂ ਹੋਰ ਪਾਰਟੀਆਂ ਨੇ, ਉਹਨਾਂ ਦੇ ਆਹਮਣੇ ਸਾਹਮਣੇ ਇਲੈਕਸ਼ਨ ਲੜਦੀ ਰਹੀ ਹੈ। ਤੋ ਇਸ ਲਈ ਇਸ ਸਾਰੀ ਗੱਲ ਦੇ ਉੱਪਰ ਇੱਕ ਵਿਚਾਰ ਬਣਾਉਣ ਵਾਸਤੇ ਖਰਗੇ ਜੀ ਨੇ, ਜਿਹੜੇ ਮੱਲਿਕਾਰਜੁਨ ਖਰਗੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਸਮਿਤੀ ਬਣਾਈ ਹੈ ਜਿਹਦੀ ਪ੍ਰਧਾਨਗੀ ਸਾਡੇ ਜਨਰਲ ਸਕੱਤਰ ਮੁਕੁਲ ਵਾਸਨਿਕ ਜੀ ਕਰ ਰਹੇ ਨੇ। ਔਰ ਇਸ ਲਈ ਉਹ ਸਮਿਤੀ ਸਭ ਨਾਲ ਗੱਲ ਕਰਕੇ, ਸਾਰਿਆਂ ਦੇ ਵਿਚਾਰਾਂ ਨੂੰ ਇਕੱਤਰ ਕਰਕੇ ਫਿਰ ਕਿਸੇ ਰਾਏ ਤੇ ਪਹੁੰਚੇਗੀ ਕਿ ਅੱਗੇ ਕੀ ਕਰਨਾ ਹੈ।
ਇੱਕ ਸੰਸਦ ਦੇ ਵਿੱਚ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਹਿੱਟ ਐਂਡ ਰਨ ਦਾ, ਉਹਦੇ ਬਾਰੇ ਤੁਹਾਡਾ ਕੀ?
ਹਿੱਟ ਐਂਡ ਰਨ ਨਹੀਂ, ਉਹ ਜਿਹੜੇ ਤਿੰਨੋਂ ਫੌਜਦਾਰੀ ਦੇ ਕਾਨੂੰਨ ਪਾਸ ਕੀਤੇ ਗਏ ਨੇ, ਉਹ ਕਾਨੂੰਨ ਇੰਨੇ ਖਤਰਨਾਕ ਨੇ ਕਿ ਇਸ ਮੁਲਕ ਨੂੰ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰ ਦੇਣਗੇ। ਔਰ ਇਸ ਲਈ ਜਿਹੜੀ ਨਵੀਂ ਸਰਕਾਰ ਆਊਗੀ, ਉਸ ਨਵੀਂ ਸਰਕਾਰ ਨੂੰ ਬਹੁਤ ਹੀ ਗੌਰ ਕਰਕੇ ਇਹ ਜਿਹੜੇ ਸਾਰੇ ਕਾਨੂੰਨ ਨੇ, ਜਾਂ ਤਾਂ ਇਹਨਾਂ ਨੂੰ ਠੀਕ ਕਰਨਾ ਪਊਗਾ, ਉਹਨਾਂ ਸੰਸ਼ੋਧਨ ਕਰਨਾ ਪਊਗਾ, ਜਾਂ ਉਹ ਕਾਨੂੰਨ ਖਾਰਿਜ ਕਰਨੇ ਪੈਣਗੇ।
ਰਾਹੁਲ ਗਾਂਧੀ ਜੀ ਇਹ ਯਾਤਰਾ ਸ਼ੁਰੂ ਕਰਨ ਜਾ ਰਹੇ ਨੇ। ਪਿਛਲੀ ਵਾਰੀ ਜਿਹੜੀ ਯਾਤਰਾ ਕੀਤੀ ਸੀ, ਉਹਦੇ ਵਿੱਚ ਤਿੰਨ ਸਟੇਟਾਂ ਹਾਰ ਗਏ ਸੀ, ਇੱਕ ਦੇ ਹੁੰਦੀ ਸੀ, ਤੇ ਇਸ ਵਾਰ ਕੀ ਹਾਲਾਤ ਰਹਿਣਗੇ?
ਦੇਖੋ, ਜਿਹੜੀ ਯਾਤਰਾ ਹੈਗੀ ਹੈ ਉਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੈ ਕਿ ਚੁਣੌਤੀਆਂ ਮੁਲਕ ਦੇ ਸਾਹਮਣੇ ਕਿਹੜੀਆਂ ਨੇ। ਮਨੀਪੁਰ ਤੋਂ ਸ਼ੁਰੂ ਹੋ ਕੇ ਜਿੱਥੇ ਇੰਨੀ ਜ਼ਿਆਦਾ ਹਿੰਸਾ ਹੋਈ ਹੈ ਔਰ ਉੱਥੇ ਦੇ ਹਾਲਾਤ ਹੁਣ ਤੱਕ ਠੀਕ ਨਹੀਂ ਹੋਏ ਨੇ। ਮੁੰਬਈ ਤੱਕ ਉਹਨਾਂ ਨੇ ਯਾਤਰਾ ਕਰਨੀ ਹੈਗੀ ਹੈ ਔਰ ਇੱਕ ਇਹ ਬਹੁਤ ਵੱਡਾ ਉਪਰਾਲਾ ਹੈਗਾ ਕਿ ਪਹਿਲੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਹੁਣ ਮਨੀਪੁਰ ਤੋਂ ਲੈ ਕੇ ਮੁੰਬਈ ਤੱਕ ਉਹ ਯਾਤਰਾ ਕਰਨ ਜਾ ਰਹੇ ਨੇ। ਔਰ ਇਸ ਯਾਤਰਾ ਦੇ ਵਿੱਚ ਜਿਹੜੇ ਸਾਰੇ ਪ੍ਰਗਤੀਸ਼ੀਲ ਖਿਆਲਾਂ ਵਾਲੇ ਲੋਕ ਨੇ, ਪ੍ਰੋਗਰੈਸਿਵ ਲੋਕ ਨੇ, ਰਾਸ਼ਟਰਵਾਦੀ ਲੋਕ ਨੇ, ਉਹਨਾਂ ਨੂੰ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ।
ਕੀ ਸਮਝੌਤਾ ਹੋਊਗਾ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ?
ਮੈਂ ਤੁਹਾਨੂੰ ਕਿਹਾ, ਹੁਣੇ ਦੱਸਿਆ ਹੈਗਾ ਕਿ ਖਰਗੇ ਜੀ ਨੇ ਇੱਕ ਅਲਾਇੰਸਸ ਦੇ ਉੱਪਰ ਕਮੇਟੀ ਬਣਾਈ ਹੈਗੀ ਹੈ। ਉਹ ਕਮੇਟੀ ਸਾਰਿਆਂ ਨਾਲ ਗੱਲ ਕਰਕੇ ਜੋ ਵੀ ਰਾਏ ਬਣੂਗੀ, ਉਹ ਰਾਏ ਉਹ ਖਰਗੇ ਜੀ ਦੇ ਮੂਹਰੇ ਰੱਖਣਗੇ।
ਵੱਲੋਂ ਬਣਾਏ ਗਏ ਨਵੇਂ ਕਾਨੂੰਨ ਦੇ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਟਰੱਕ ਆਪਰੇਟਰਾਂ ਦਾ ਇੱਕ ਵੱਡਾ ਰੋਸ ਵੇਖਣ ਨੂੰ ਮਿਲ ਰਿਹਾ ਹੈ।
ਇਸ ਤੋਂ ਅੱਗੇ ਬੋਲਦੇ ਹੋਏ ਮਨੀਸ਼ ਤਿਵਾੜੀ ਨੇ ਦੇਸ਼ ਦੇ ਵਿੱਚ ਕੇਂਦਰ ਦੀ ਸਰਕਾਰ ਵੱਲੋਂ ਬਣਾਏ ਗਏ ਤਿੰਨ ਕ੍ਰਿਮੀਨਲ ਕਾਨੂੰਨਾਂ ਦੇ ਬਾਰੇ ਬੋਲਦੇ ਹੋਏ ਕਿਹਾ ਹੈ ਕਿ ਇਹ ਕਾਨੂੰਨ ਦੇਸ਼ ਨੂੰ ਪੁਲਿਸ ਰਾਜ ਦੇ ਵਿੱਚ ਤਬਦੀਲ ਕਰ ਦੇਣਗੇ ਤੇ ਇਸ ਲਈ ਜੋ ਨਵੀਂ ਸਰਕਾਰ ਆਏਗੀ, ਉਸ ਸਰਕਾਰ ਨੂੰ ਉਹ ਸਹੀ ਕਰਨੇ ਹੋਣਗੇ ਜਾਂ ਫਿਰ ਉਹ ਰੱਦ ਕਰਨੇ ਹੋਣਗੇ।
ਬੀਤੇ ਦਿਨੀ ਟਰੱਕ ਆਪਰੇਟਰਾਂ ਵੱਲੋਂ ਕੀਤੀ ਗਈ ਹੜਤਾਲ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਸੰਗਰੂਰ ਦੇ ਵਿੱਚ ਟਰੱਕ ਆਪਰੇਟਰਾਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਸਰਕਾਰ ਨੂੰ 2 ਦਿਨ ਦਾ ਅਲਟੀਮੇਟਮ ਦਿੱਤਾ ਹੈ ਤੇ ਕਿਹਾ ਹੈ ਕਿ ਜੇ ਸਰਕਾਰ ਨੇ ਇਹ ਨਵਾਂ ਕਾਨੂੰਨ ਵਾਪਸ ਨਹੀਂ ਲਿਆ ਤਾਂ ਪੰਜਾਬ
jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।